Kolkata High Court ਨੇ ਕਿਹਾ ਹੈ ਕਿ ਵੀਹਵੀਂ ਸਦੀ ਦੇ ਵਿੱਚ ਵੀ ਇੱਕ ਸਿੱਖ ਨੂੰ ਕਿਸੇ ਵੀ ਕਾਰਨ ਕਰਕੇ ਸਿੱਖ ਸੰਗਤ ਨੇ ਉਸ ਦੇ ਭਾਈਚਾਰੇ ਚੋਂ ਛੇਕ ਦਿੱਤਾ ਹੈ ਤਾਂ ਉਹ ਇਸ ਨਾਲ ਉਸ ਨੂੰ ਡਾਢਾ ਸਦਮਾ ਪੁੱਜਾ ਹੈ ਅਤੇ ਅਫਸੋਸ ਹੋਇਆ ਹੈ। ਪਹਿਲਾਂ ਸਿੰਗਲ ਜੱਜ ਨੇ ਵੀ ਆਪਣੇ ਫੈਸਲੇ ਦੇ ਵਿੱਚ ਇਸ ਛੇਕਣ ਦੇ ਕਰਮ ਨੂੰ ਰੱਦ ਕੀਤਾ ਸੀ ਅਤੇ ਕੁਝ ਸਿੱਖਾਂ ਨੂੰ ਜੁਰਮਾਨਾ ਵੀ ਲਗਾਇਆ ਸੀ। ਗੁਰਦੁਆਰਾ ਪ੍ਰਬੰਧਕਾਂ ਨੇ ਇਸ ਫੈਸਲੇ ਦੇ ਵਿਰੁੱਧ ਹਾਈ ਕੋਰਟ ਦੇ ਵਿੱਚ ਅਪੀਲ ਦਾਖਲ ਕੀਤੀ ਸੀ, ਜਿਸ ਨੂੰ ਕਲਕੱਤਾ ਹਾਈ ਕੋਰਟ ਦੇ ਡਿਵੀਜ਼ਨਲ ਬੈਂਚ, ਜਿਸ ਦੀ ਪ੍ਰਧਾਨਗੀ ਚੀਫ ਜਸਟਿਸ ਟੀ ਐਸ ਸਿਵਾਗਨਾਮ ਨੇ ਕੀਤੀ ਸੀ, ਆਪਣੀ ਟਿੱਪਣੀ ਦੇ ਵਿੱਚ ਕਿਹਾ ਕਿ ਛੇਕ ਦੇਣ ਦੀ ਬਿਮਾਰੀ ਵੀ ਬੜੀ ਗੰਭੀਰ ਬਿਮਾਰੀ ਹੈ, ਜੋ ਪੁਰਾਣੇ ਸਮਿਆਂ ਦੇ ਵਿੱਚ ਭਾਰਤ ਵਿੱਚ ਆਮ ਸੀ ਅਤੇ ਇਸ ਅਦਾਲਤ ਨੂੰ ਇਹ ਜਾਣ ਕੇ ਬੜਾ ਸਦਮਾ ਪਹੁੰਚਾ ਹੈ ਅਤੇ ਅਫਸੋਸ ਹੋਇਆ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਸੰਗਤ ਦੇ ਆਗੂ ਅਪੀਲਕਰਤਾ ਜੋ ਨੇ ਕਿਸੇ ਦੂਜੇ ਸਿੱਖ ਨੂੰ ਇਸ ਤਰ੍ਹਾਂ ਛੇਕਣ ਦਾ ਹੁਕਮਨਾਮਾ ਜਾਰੀ ਕਰ ਸਕਦੇ ਨੇ। ਸ਼ਰਧਾਲੂ ਲਾਲੂ ਸਿੰਘ ਨੇ ਛੇਕੇ ਜਾਣ ਦੇ ਵਿਰੁੱਧ ਅਪੀਲ ਕੀਤੀ ਸੀ, ਜਿਸ ਨੂੰ ਗੁਰਦੁਆਰਾ ਛੋਟਾ ਸਿੱਖ ਸੰਗਤ ਦੇ ਪ੍ਰਬੰਧਕਾਂ ਨੇ ਸਿੱਖ ਭਾਈਚਾਰੇ ਦੇ ਵਿੱਚੋਂ ਛੇਕ ਦਿੱਤਾ ਸੀ, ਕਿਉਂਕਿ ਉਹ ਆਪਣੇ ਨੂੰਹ ਪੁੱਤਰ ਦੇ ਝਗੜੇ ਨੂੰ ਠੀਕ ਤਰ੍ਹਾਂ ਸੁਲਝਾ ਨਹੀਂ ਸੀ ਸਕਿਆ। ਸਪਸ਼ਟ ਤੌਰ ਦੇ ਉੱਪਰ ਨਾਰਾਜ਼ ਵਿਖਾਈ ਦਿੰਦੇ ਚੀਫ ਜਸਟਿਸ ਨੇ ਕਿਹਾ ਹੈ ਕਿ ਅਜਿਹੇ ਲੋਕ ਘਰ ਵਿੱਚ ਰਹਿਣ ਦੇ ਹੱਕਦਾਰ ਨਹੀਂ ਜੋ ਦੂਸਰਿਆਂ ਨੂੰ ਛੇਕਦੇ ਨੇ, ਸਗੋਂ ਇਹਨਾਂ ਨੂੰ ਤਾਂ ਸੁਧਾਰ ਘਰਾਂ ਦੇ ਵਿੱਚ ਰੱਖਿਆ ਜਾਣਾ ਚਾਹੀਦਾ ਹੈ। ਅਦਾਲਤ ਨੇ ਇਹ ਵੀ ਚੇਤਾਵਨੀ ਦਿੱਤੀ ਹੈ ਕਿ ਜੇ ਉਹਨਾਂ ਨੇ ਆਪਣੇ ਰਵੱਈਏ ਦੇ ਵਿੱਚ ਸੁਧਾਰ ਨਾ ਲਿਆਂਦਾ ਤਾਂ ਅਦਾਲਤ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਹੁਕਮ ਜਾਰੀ ਕਰੇਗੀ। ਚੀਫ ਜਸਟਿਸ ਨੇ ਹੋਰ ਕਿਹਾ ਕਿ ਇਹ ਲੋਕ ਆਪਣੇ ਹਨ ਜੋ ਆਪਣੀ ਬਹਾਦਰੀ ਅਤੇ ਫਰਜ਼ ਨਿਭਾਉਣ ਦੇ ਲਈ ਜਾਣੇ ਜਾਂਦੇ ਨੇ ਅਤੇ ਭਾਰਤੀ ਫੌਜ ਦੇ ਵਿੱਚ ਉਹਨਾਂ ਦੀ ਵੱਖਰੀ ਰੈਜੀਮੈਂਟ ਹੈ। ਚੀਫ ਜਸਟਿਸ ਨੇ ਕਿਹਾ ਹੈ ਕਿ ਅਜਿਹੇ ਲੋਕਾਂ ਤੋਂ ਉਹ ਅਜਿਹੀ ਗੱਲ ਦੀ ਆਸ ਕਦੇ ਨਹੀਂ ਸਨ ਕਰਦੇ, ਪਰੰਤੂ ਜੇਕਰ ਅਜਿਹਾ ਹੋਇਆ ਹੈ ਤਾਂ ਇਸ ਦਾ ਹੱਲ ਕੱਢਣ ਦੇ ਵਾਸਤੇ ਉਹਨਾਂ ਨੂੰ ਖੁਦ ਹੀ ਅੱਗੇ ਆਉਣ ਦੀ ਜ਼ਰੂਰਤ ਹੈ। ਬਾਕੀ ਤੁਸੀਂ ਇਸ ਪੂਰੇ ਦੇ ਪੂਰੇ ਮਾਮਲੇ ਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।